ਜਨਤਾ ਪਾਰਟੀ ਅੰਮ੍ਰਿਤਸਰ ਦੇ ਅਧਿਅਕਸ਼ ਹਰਵਿੰਦਰ ਜੀ, ਔਰ ਮੈਂ ਨਮਸਕਾਰ ਕਰਨਾ ਸਾਰੇ ਪੱਤਰਕਾਰ ਬੰਧੂਆਂ ਨੂੰ ਜਿਹੜੇ ਇੱਥੇ ਪਧਾਰੇ ਨੇ। ਅੱਜ ਸਵੇਰੇ ਹੀ ਮੈਂ ਇੱਕ ਕਮੇਡੀਅਨ ਦੀ ਕਾਮੇਡੀ ਦੇਖੀ ਔਰ ਉਹ ਕਮੇਡੀਅਨ ਹੈਗੇ ਨੇ ਸਾਡੇ ਮੁੱਖ ਮੰਤਰੀ ਭਗਵੰਤ ਮਾਨ ਜੀ ਸੀਗੇ ਤੇ ਕਮੇਡੀਅਨ ਹੀ ਮੇਰੇ ਨਾਲ ਪਾਰਲੀਮੈਂਟ ਵਿੱਚ ਵੀ ਰਹੇ, ਸਾਡੀ ਐਂਟਰਟੇਨਮੈਂਟ ਕਰਿਆ ਕਰਦੇ ਸੀ। ਉਹ ਕਮੇਡੀਅਨ ਮੁੱਖ ਮੰਤਰੀ ਭਗਵੰਤ ਮਾਨ ਜੀ ਦੀ ਸਟੇਟਮੈਂਟ ਮੈਂ ਸੁਣੀ ਕਿ ਤੁਸੀਂ ਸਾਨੂੰ ਨਗਰ ਨਿਗਮ ਦੇ ਚੁਣਾਵ ਜਿਤਾ ਦਿਓ ਤੇ ਅਸੀਂ ਸ਼ਹਿਰ ਸੁੰਦਰ ਬਣਾ ਦਿਆਂਗੇ। ਮਾਨ ਸਾਹਿਬ, ਤੁਹਾਨੂੰ ਤਿੰਨ ਸਾਲ ਹੋ ਗਏ ਮੁੱਖ ਮੰਤਰੀ ਬਣੇ। ਇਹ ਸਾਰੇ ਜਾਣਦੇ ਨੇ ਕਿ ਤੁਸੀਂ ਜਿਹੜੇ ਝੂਠੇ ਵਾਅਦੇ ਕੀਤੇ ਸੀ ਮਾਨ ਸਾਹਿਬ ਤੇ ਉਹਨਾਂ ਦੇ ਸਾਥੀਆਂ ਨੇ, ਉਹ ਕੋਈ ਵੀ ਪੂਰਾ ਨਹੀਂ ਕੀਤਾ। ਮਹਿਲਾਵਾਂ ਨੂੰ ਕਿਹਾ ਸੀ ਇੱਕ ਹਜ਼ਾਰ ਰੁਪਏ ਮਹੀਨਾ ਆਏਗਾ, ਇੱਕ ਰੁਪਿਆ ਵੀ ਨਹੀਂ ਆਇਆ। ਦੂਜੇ ਪਾਸੇ ਕਿਸਾਨਾਂ ਨੂੰ ਕਿਹਾ ਸੀ ਤੁਹਾਡਾ ਕਰਜ਼ਾ ਮਾਫ ਕਰ ਦਿਆਂਗੇ, ਕਰਜ਼ਾ ਮਾਫ ਨਹੀਂ ਕੀਤਾ। ਵਪਾਰੀਆਂ ਤੇ ਉਦਯੋਗਪਤੀਆਂ ਨੂੰ ਕਿਹਾ ਸੀ ਕਿ ਤੁਹਾਡੀ ਬਿਜਲੀ ਦੇ ਰੇਟ ਘਟਾ ਦਿਆਂਗੇ, ਬਿਜਲੀ ਦੇ ਰੇਟ ਚਾਰ ਵਾਰੀ ਵਧਾ ਦਿੱਤੇ ਨੇ। ਅੱਜ ਟੈਕਸ ਲਾ ਕੇ ਉਦਯੋਗਪਤੀ, ਵਪਾਰੀਆਂ ਦੀ, ਸ਼ਹਿਰੀਆਂ ਦੀ ਲੱਕ ਤੋੜਤਾ ਹੈ ਤੁਸੀਂ ਮਾਨ ਸਾਹਿਬ। ਔਰ ਇਸ ਡਰ ਤੋਂ, ਕਿਉਂਕਿ ਵਾਅਦਾ ਖਿਲਾਫੀ ਕੀਤੀ, ਦੂਜੇ ਪਾਸੇ ਇੰਨਾ ਡਰ ਦਾ ਮਾਹੌਲ ਸ਼ਹਿਰਾਂ ਵਿੱਚ ਕਿ ਅੱਜ ਚਾਹੇ ਹੋਏ ਗੈਂਗਸਟਰ, ਚਾਹੇ ਹੋਣ ਗੁੰਡੇ ਬਦਮਾਸ਼ ਜਿਹੜੇ ਫਿਰੌਤੀਆਂ ਮੰਗਦੇ ਪਏ ਨੇ ਖੁੱਲ੍ਹੇਆਮ, ਚਾਹੇ ਹੋਣ ਆਤੰਕਵਾਦੀ ਜਿਹੜੇ ਨਿਰੰਤਰ ਆਤੰਕਵਾਦ ਜਿਹੜਾ ਸਿਰ ਚੁੱਕਦਾ ਪਿਆ, ਚਾਹੇ ਹੋਣ ਸ਼ਰਾਬ ਮਾਫੀਆ ਵਾਲੇ, ਤੁਸੀਂ ਤੇ ਘਰ ਘਰ ਸ਼ਰਾਬ ਪਹੁੰਚਾਤੀ। ਕੇਜਰੀਵਾਲ ਜੀ ਦਾ ਨਾਅਰਾ ਹੀ ਇੱਕ ਸੀ ਕਿ ਮੈਂ ਤੇ ਮਹਿਲਾਵਾਂ ਦੇ ਵੀ ਠੇਕੇ ਖੋਲ੍ਹ ਦਿਆਂਗਾ। ਤੁਹਾਡੇ ਰਾਸ਼ਟਰੀ ਅਧਿਅਕਸ਼ ਨੇ ਮਾਨ ਸਾਹਿਬ, ਕੇਜਰੀਵਾਲ ਜੀ ਨੇ ਕਿਹਾ ਸੀ ਲੇਡੀਜ਼ ਲਈ ਵੀ ਮੈਂ ਠੇਕੇ ਖੋਲ੍ਹ ਦਿਆਂਗਾ। ਉਹ ਬੱਚੇ ਬਚੇ ਨੇ, ਮੇਰੇ ਖਿਆਲ ਬੱਚਿਆਂ ਲਈ ਵੀ ਠੇਕੇ ਖੋਲ੍ਹ ਦੇਣਗੇ। ਸੋ ਇਹ ਇਹਨਾਂ ਦਾ ਡਰੱਗਸ ਦੇ ਉੱਤੇ, ਸ਼ਰਾਬ ਦੇ ਉੱਤੇ, ਜਿਹੜੇ ਕਹਿੰਦੇ ਸੀ ਅਸੀਂ ਸ਼ਰਾਬ ਮਾਫੀਆ ਖਤਮ ਕਰਾਂਗੇ, ਡਰੱਗ ਅੱਜ ਘਰ ਘਰ ਵਿਕ ਰਹੀ ਹੈ। ਬਰਬਾਦ ਕਰਤਾ ਤੁਸੀਂ ਸ਼ਹਿਰਾਂ ਨੂੰ, ਬਰਬਾਦ ਕਰਤਾ ਤੁਸੀਂ ਪੰਜਾਬ ਨੂੰ। ਔਰ ਅੱਜ ਐਡੇ ਘੋਰ ਅਪਰਾਧ ਕਰਨ ਤੋਂ ਬਾਅਦ ਜਿੱਥੇ ਤੁਸੀਂ ਪੂਰੀ ਤਰ੍ਹਾਂ ਫੇਲ ਹੋ ਗਏ ਹੋ ਔਰ ਅੱਜ ਤੁਹਾਡੇ ਕੋਲ ਕੋਈ ਉਪਲਬਧੀ ਨਹੀਂ, ਨਾ ਤੁਸੀਂ ਕੋਈ ਕਾਲਜ ਖੋਲ੍ਹਿਆ, ਨਾ ਤੁਸੀਂ ਕੋਈ ਸਕੂਲ ਖੋਲ੍ਹਿਆ, ਨਾ ਤੁਸੀਂ ਕੋਈ ਹਸਪਤਾਲ ਖੋਲ੍ਹਿਆ। ਤੁਸੀਂ ਕਿਹਾ ਸੀ ਕਿ ਵਾਈਫਾਈ ਜਿਹੜਾ ਹੈ ਉਹ ਅਸੀਂ ਹਰ ਇੱਕ ਨੂੰ ਮੁਫਤ ਦਿਆਂਗੇ, ਅੱਜ ਤੱਕ ਕਿਸੇ ਨੂੰ ਨਹੀਂ ਮਿਲਿਆ। ਤੁਸੀਂ ਕਿਹਾ ਸੀ ਕਿ ਸ਼ਹਿਰ ਦੇ ਜਿਹੜੇ ਗਰੀਬ ਲੋਕ ਨੇ ਪੰਜ ਰੁਪਏ 'ਚ ਮੁਫਤ ਖਾਣਾ ਮਿਲੇਗਾ, ਭੋਜਨ ਮਿਲੇਗਾ। ਤੁਸੀਂ ਝੂਠ ਬੋਲਿਆ ਤੇ ਇਸੇ ਹੀ ਝੂਠ ਕਰਕੇ ਤੁਸੀਂ ਡਰਦੇ ਰਹੇ। ਦੇਖੋ, ਲੋਕ ਸਭਾ ਦੇ ਇਲੈਕਸ਼ਨ ਸਮੇਂ ਸਿਰ ਇਲੈਕਸ਼ਨ ਕਮਿਸ਼ਨ ਨੇ ਕਰਾਏ, ਵਿਧਾਨ ਸਭਾ ਦੇ ਇਲੈਕਸ਼ਨ ਸਮੇਂ ਸਿਰ ਇਲੈਕਸ਼ਨ ਕਮਿਸ਼ਨ ਜਿਹੜਾ ਦੇਸ਼ ਦਾ ਉਹਨੇ ਕਰਾਏ। ਪਰ ਇਹ ਪਹਿਲੀ ਵਾਰੀ ਇਕਾਨਵੇਂ ਸੰਨ ਤੋਂ ਜਦੋਂ ਨਗਰ ਨਿਗਮ ਬਣਿਆ ਕਿ ਡਰਦੇ ਹੋਏ ਲੋਕਾਂ ਤੋਂ ਕਿ ਵੋਟ ਨਹੀਂ ਪੈਣੇ, ਜਿਹੜੀ ਹਾਰ ਸੀ, ਤੁਸੀਂ ਨਗਰ ਨਿਗਮਾਂ ਦੇ ਚੁਣਾਵ ਅੱਜ ਤਿੰਨ ਸਾਲ ਹੋ ਗਏ ਤੁਸੀਂ ਮਾਨ ਸਾਹਿਬ ਨਗਰ ਨਿਗਮ ਦੇ ਚੁਣਾਵ ਨਹੀਂ ਕਰਵਾਏ, ਨਗਰ ਕੌਂਸਲਾਂ ਦੇ ਚੁਣਾਵ ਨਹੀਂ ਕਰਾਏ ਔਰ ਮਜਬੂਰ ਹੋਏ ਕਿ ਜਿਸ ਵੇਲੇ ਕੋਈ ਨਾ ਕੋਈ ਕਾਉਂਸਲਰ ਨਾ ਕੋਈ ਨੁਮਾਇੰਦਾ, ਲੋਕੀ ਤਰਾਹੀ ਤਰਾਹੀ ਕਰਦੇ ਰਹੇ, ਕੂੜਿਆਂ ਦੇ ਢੇਰ ਲਾਤੇ ਤੁਸੀਂ, ਸੀਵਰੇਜ ਦੇ ਪਾਣੀ ਖੜੇ ਹੈ, ਸਟਰੀਟ ਲਾਈਟਾਂ ਬੰਦ ਨੇ, ਅਪਰਾਧੀ ਵਾਰਦਾਤਾਂ ਕਰ ਰਹੇ ਨੇ ਔਰ ਜਿਹੜੀ ਨਗਰ ਨਿਗਮ ਹੈ ਤੁਸੀਂ ਅਫਸਰਾਂ ਦੇ ਮਾਧਿਅਮ ਨਾਲ ਭ੍ਰਸ਼ਟਾਚਾਰ ਕਰਨ ਲਈ ਮਾਨ ਸਾਹਿਬ ਤੇ ਤੁਹਾਡੀ ਸਰਕਾਰ ਨੇ ਅਫਸਰਾਂ ਦੇ ਮਾਧਿਅਮ ਨਾਲ ਲੋਕਤੰਤਰ ਦੀ ਹੱਤਿਆ ਕਰਤੀ, ਲੋਕ ਰਾਜ ਨੂੰ ਤੁਸੀਂ ਬੰਧਕ ਬਣਾ ਲਿਆ, ਚੁਣਾਵ ਨਹੀਂ ਕਰਾਏ। ਅੱਜ ਇਲੈਕਸ਼ਨ ਜਿਹੜੇ ਹੋਣ ਜਾ ਰਹੇ ਨੇ ਉਹ ਵੀ ਕੋਰਟ ਦੇ ਆਰਡਰ ਤੇ ਹੋਣ ਜਾ ਰਹੇ ਨੇ। ਤੇ ਤੁਹਾਡੀ ਕਾਮੇਡੀ ਸਵੇਰੇ ਮੈਂ ਪੜ੍ਹੀ ਕਿ ਅਸੀਂ ਜਿਤਾ ਦਿਓ, ਅਸੀਂ ਸ਼ਹਿਰ ਜਿਹੜੇ ਨੇ ਸਾਫ਼ ਬਣਾ ਦਿਆਂਗੇ। ਤਿੰਨ ਸਾਲ ਤੋਂ ਤੁਸੀਂ ਕਿੱਥੇ ਹੋ ਮਾਨ ਸਾਹਿਬ? ਤੁਸੀਂ ਇਹ ਵੀ ਭੁੱਲ ਗਏ ਕਿ ਤਿੰਨ ਸਾਲ ਪਹਿਲੇ ਤੁਸੀਂ ਮੁੱਖ ਮੰਤਰੀ ਬਣੇ ਸੀ ਤੇ ਹੁਣ ਰਹਿ ਗਿਆ ਦੋ ਸਾਲ, ਉਹਦੇ ਚ ਛੇ ਮਹੀਨੇ ਤੇ ਇਲੈਕਸ਼ਨ ਕੋਡ ਆਫ ਕੰਡਕਟ ਲੱਗ ਜਾਣਾ ਹੈ ਤੇ ਡੇਢ ਸਾਲ ਬਚੇ ਆ, ਉਹਦੇ ਵਾਅਦੇ ਝੂਠੇ ਕਰਦੇ ਪਏ ਹੋ ਕਿ ਸ਼ਹਿਰ ਸੁੰਦਰ ਬਣਾ ਦਿਆਂਗੇ। ਤੁਸੀਂ ਇੱਕ ਗੱਲ ਦਾ ਜਵਾਬ ਦਿਓ ਭਗਵੰਤ ਮਾਨ ਜੀ, ਆਮ ਆਦਮੀ ਪਾਰਟੀ ਔਰ ਕਾਂਗਰਸ ਜਿਨ੍ਹਾਂ ਦਾ ਠਗਬੰਧਨ ਹੈ, ਕਿ ਤੁਸੀਂ ਇਹ ਤਿੰਨ ਸਾਲ ਸ਼ਹਿਰਾਂ ਦੇ ਵਿੱਚ ਕਿਉਂ ਨਹੀਂ ਆਏ? ਅੱਜ ਇਹਨਾਂ ਦੇ ਮੰਤਰੀ ਨੇ ਸਾਡੇ ਕੁਲਦੀਪ ਧਾਲੀਵਾਲ ਜੀ, ਉਹ ਕਾਪੀ ਪੈਨ ਲੈ ਕੇ ਨੋਟ ਕਰਨ ਨਿਕਲੇ ਨੇ ਕਿ ਸ਼ਹਿਰਾਂ 'ਚ ਦੱਸੋ ਕੀ ਕਰਨਾ ਹੈ। ਤੇ ਜਿਹੜੇ ਧਾਲੀਵਾਲ ਸਾਹਿਬ, ਤੁਸੀਂ ਤੇ ਤਿੰਨ ਸਾਲ ਤੋਂ ਮੰਤਰੀ ਹੋ, ਗੁਆਂਢ ਵਿੱਚ ਹੀ ਅਜਨਾਲੇ ਤੁਸੀਂ ਰਹਿੰਦੇ ਹੋ, ਤੇ ਅੱਜ ਤਿੰਨ ਸਾਲ ਬਾਅਦ ਕਾਪੀ ਖੋਲੀ ਚੁਣਾਵਾਂ ਦੇ ਵਿੱਚ ਲੋਕਾਂ ਨੂੰ ਫੇਰ ਗੁੰਮਰਾਹ ਕਰਨ ਲਈ ਨਗਰ ਨਿਗਮ ਦੇ ਚੁਣਾਵਾਂ ਵਿੱਚ ਕਿ ਕਾਪੀ ਲੈ ਕੇ ਆ ਗਏ ਹੋ ਤਿੰਨ ਸਾਲ ਬਾਅਦ। ਪਹਿਲੇ ਭਗਵੰਤ ਮਾਨ ਜੀ ਔਰ ਉਹਨਾਂ ਦੇ ਜਿਹੜੇ ਆ ਸਾਥੀ ਧਾਲੀਵਾਲ ਜੀ ਨੇ ਇਹ ਜਵਾਬ ਦੇਣ ਕਿ ਤਿੰਨ ਸਾਲ ਤੁਹਾਡੀਆਂ ਕੀ ਉਪਲਬਧੀਆਂ ਨੇ, ਔਰ ਜੇ ਤਿੰਨ ਸਾਲ ਦੀਆਂ ਉਪਲਬਧੀਆਂ ਨਹੀਂ ਹੈ ਤੇ ਕਿਸ ਮੂੰਹ ਦੇ ਨਾਲ ਜਨਤਾ ਨੂੰ ਗੁੰਮਰਾਹ ਕਰਨ ਕਾਪੀ ਪੈਨ ਫੜ ਕੇ ਲੈ ਆਏ ਹੋ, ਦੱਸੋ ਕੀ ਵਿਕਾਸ ਕਰਾ ਦਈਏ। ਔਰ ਭਗਵੰਤ ਮਾਨ ਜੀ ਦੀ ਅੱਜ ਖਬਰ ਕਮੇਡੀ ਵਾਲੀ ਕਿ ਸਾਨੂੰ ਜਿਤਾ ਦਿਓ, ਅਸੀਂ ਸ਼ਹਿਰਾਂ ਨੂੰ ਸੁੰਦਰ ਬਣਾ ਦਿਆਂਗੇ। ਉਹ ਤੁਸੀਂ ਸੁੰਦਰ ਬਣਾਉਣ ਜੋਗੇ ਹੀ ਨਹੀਂ ਰਹਿਣਾ, ਜਨਤਾ ਨੇ ਪਹਿਲੇ ਹੀ ਤੁਹਾਨੂੰ ਲਾਹ ਦੇਣਾ ਹੈ, ਤੁਹਾਡੇ ਤੋਂ ਜਨਤਾ ਤਰਾਹੀ ਤਰਾਹੀ ਕਰ ਰਹੀ ਹੈ। ਅੱਜ ਮੈਂ ਇੱਕ ਫੋਟੋ ਜਾਰੀ ਕੀਤੀ ਹੈ, ਕਿੱਥੇ ਹੈ ਫੋਟੋ ਜੀ, ਦਿਖਾਓ ਮੈਨੂੰ।
ਇਹ ਦੇਖੋ, ਇਹ ਜਿਹੜਾ ਹੈਗਾ, ਇਹ ਇੱਕ ਠੱਗ ਬੰਧਨ ਕਿ ਜਿਹੜੀ ਰੂਲਿੰਗ ਪਾਰਟੀ ਹੈ ਆਮ ਆਦਮੀ ਪਾਰਟੀ ਤੇ ਕਾਂਗਰਸ, ਰੂਲਿੰਗ ਪਾਰਟੀ ਆਮ ਆਦਮੀ ਦੇ ਨੇਤਾ ਕੇਜਰੀਵਾਲ ਤੇ ਕਾਂਗਰਸ ਦੇ ਨੇਤਾ ਰਾਹੁਲ ਗਾਂਧੀ ਅੱਜ ਗਲਵਕੜੀਆਂ ਪਾ ਰਹੇ ਨੇ ਆਪਸ ਵਿੱਚ। ਔਰ ਮੈਨੂੰ ਮੈਨੂੰ ਗੁਰਦਾਸ ਮਾਨ ਜੀ ਦਾ ਗਾਣਾ ਯਾਦ ਆ ਗਿਆ ਕਿ ਆਵੇਂ ਸਾਡੇ ਨਾਲ ਜਾਵੇਂ ਕਿਸੇ ਹੋਰ ਨਾਲ। ਪੰਜਾਬ ਵਿੱਚ ਜੋ ਕਰ ਰਹੇ ਨੇ ਇਹ ਭਗਵੰਤ ਮਾਨ ਜੀ ਤੇ ਪ੍ਰਤਾਪ ਬਾਜਵਾ ਜੀ, ਇਹ ਦੋਨੋਂ ਗਾਣਾ ਗਾ ਰਹੇ ਨੇ ਕਿ ਆਵੇਂ ਸਾਡੇ ਨਾਲ ਤੇ ਜਾਵੇਂ ਕਿਸੇ ਹੋਰ ਨਾਲ, ਤੇ ਬੱਲੇ ਓ ਚਲਾਕ ਸੱਜਣਾ, ਬੱਲੇ ਓ ਚਲਾਕ ਸੱਜਣਾ। ਤੇ ਇਹ ਅੱਜ ਇਹਨਾਂ ਦਾ ਠੱਗਬੰਧਨ ਹੈ। ਇਹ ਦੋਨੋਂ ਪਾਰਟੀਆਂ, ਰੂਲਿੰਗ ਪਾਰਟੀ ਆਮ ਆਦਮੀ ਪਾਰਟੀ ਔਰ ਠੱਗਬੰਧਨ ਦੀ ਭਾਈਵਾਲ ਕਾਂਗਰਸ ਪਾਰਟੀ, ਇਹ ਫੋਟੋ ਹੀ ਦੇਖੋ, ਗਠਬੰਧਨ ਕਰੀ ਬੈਠੇ ਨੇ ਔਰ ਇਹਨਾਂ ਨੇ ਪੰਜਾਬ ਦੀ ਜਨਤਾ ਨੂੰ ਲੁੱਟਿਆ ਵੀ ਹੈ ਤੇ ਕੁੱਟਿਆ ਵੀ ਹੈ। ਅੱਜ ਜਦੋਂ ਨੋਮੀਨੇਸ਼ਨ ਪੇਪਰ ਫਾਈਲ ਹੋਣੇ ਸੀ, ਸਵੇਰੇ ਦਸ ਵਜੇ ਤੋਂ ਰਾਤ ਦੇ ਦਸ ਵਜੇ ਤੱਕ ਅਸੀਂ ਸੰਘਰਸ਼ ਕਰਦੇ ਰਹੇ। ਇਹਨਾਂ ਦਾ ਇਹ ਸੀ ਕਿ ਬੀਜੇਪੀ ਜੇਤੂ ਪਾਰਟੀ ਹੈ, ਸ਼ਹਿਰ ਦੀਆਂ ਅੰਮ੍ਰਿਤਸਰ ਦੀਆਂ ਪੰਜ ਤੇ ਪੰਜ ਸੀਟਾਂ ਤੇ ਓਵਰਆਲ ਅਸੀਂ ਇਹਨਾਂ ਨੂੰ ਹਰਾਇਆ, ਆਮ ਆਦਮੀ ਪਾਰਟੀ ਨੂੰ ਵੀ ਤੇ ਕਾਂਗਰਸ ਨੂੰ। ਲੋਕ ਸਭਾ ਇਲੈਕਸ਼ਨ ਦੇ ਤਿੰਨ ਸੀਟਾਂ ਤੇ ਅਸੀਂ ਸਿੱਧੀਆਂ ਜਿੱਤੀਆਂ, north constituency, central constituency, east constituency, ਔਰ ਵੈਸਟ ਔਰ ਜਿਹੜੀ ਸੀਗੀ ਆਪਣੀ ਸਾਊਥ ਥੋੜੇ ਵੋਟਾਂ ਤੋਂ ਪਿੱਛੇ ਰਹੇ, ਪਰ ਜਿਹੜਾ ਕੁੱਲ ਟੋਟਲ ਸੀ ਪੰਜ ਸੀਟਾਂ ਦਾ, ਉਹਦੇ ਵਿੱਚ ਹਜ਼ਾਰਾਂ ਵੋਟਾਂ ਨਾਲ ਅਸੀਂ ਇਹ ਦੋਨੋਂ ਪਾਰਟੀਆਂ ਆਮ ਆਦਮੀ ਪਾਰਟੀ ਤੇ ਕਾਂਗਰਸ ਨੂੰ ਅਸੀਂ ਲੱਕ ਤੋੜਵੀਂ ਹਾਰ ਦਿੱਤੀ। ਉਹ ਇਸੇ ਕਰਕੇ ਕਿ ਇਹਨਾਂ ਨੇ ਵਾਅਦੇ ਪੂਰੇ ਨਹੀਂ ਸੀ ਕੀਤੇ। ਹੁਣ ਫੇਰ ਇਹ ਠੱਗਬੰਧਨ ਭਾਈਵਾਲ ਦੋਨੋਂ ਆ ਗਏ ਨੇ ਝੂਠੇ ਵਾਅਦਿਆਂ ਦਾ ਪਿਟਾਰਾ ਲੈ ਕੇ, ਔਰ ਇਹਨਾਂ ਨੇ ਉਧਰ ਪੂਰੀ ਕੋਸ਼ਿਸ਼ ਕੀਤੀ ਕਿ ਭਾਜਪਾ ਦੇ ਜਿਹੜੇ ਕੈਂਡੀਡੇਟ ਨੇ ਉਹਨਾਂ ਦੇ ਕਾਗਜ਼ ਹੀ ਰੱਦ ਕਰ ਦਿਓ, ਉਹ ਮੁਕਾਬਲਾ ਹੀ ਨਾ ਕਰ ਸਕਣ ਤੇ ਪਿਛਲੇ ਦਰਵਾਜ਼ੇ ਤੋਂ ਅਸੀਂ ਸੱਤਾ ਪ੍ਰਾਪਤ ਕਰ ਲਈਏ। ਪਰ ਲੋਕਤੰਤਰ 'ਚ ਅਸੀਂ ਇਕੱਠੇ ਸੀਗੇ, ਮੈਂ ਤੇ ਮੇਰੇ ਸਾਥੀ ਅੰਮ੍ਰਿਤਸਰ ਵਿੱਚ, ਇਸੇ ਤਰ੍ਹਾਂ ਪੰਜਾਬ ਦੇ ਹੋਰ ਜਗ੍ਹਾ ਵੀ। ਭਾਜਪਾ ਨੇ ਡਾਂਗ ਲੈ ਕੇ ਚੌਂਕੀਦਾਰ ਦੀ ਭੂਮਿਕਾ ਨਿਭਾਈ ਤੇ ਆਪਣੇ ਕੈਂਡੀਡੇਟ ਬਚਾਏ। ਇੱਕ ਕੈਂਡੀਡੇਟ ਦੇ ਇਹਨਾਂ ਨੇ ਫੇਰ ਕਾਗਜ਼, ਕਪਿਲ ਸ਼ਰਮਾ ਸਾਡਾ ਅੰਮ੍ਰਿਤਸਰ ਤੋਂ, ਉਹਦੇ ਰੱਦ ਕਰਤੇ। ਉਹਦੇ ਤੇ ਇਲਜ਼ਾਮ ਲਾਇਆ ਕਿ ਉਹਦਾ ਮਕਾਨ ਜਿਹੜਾ ਹੈ ਉਹਨੇ ਵਾਇਲੇਸ਼ਨ ਕੀਤੀ ਹੈ ਮਕਾਨ ਦੀ ਉਸਾਰੀ। ਔਰ ਸਭ ਤੋਂ ਵੱਡੀ ਗੱਲ ਤਾਂ ਅਸੀਂ ਲਿਖਤ ਰਜਿਸਟਰੀ ਦਿਖਾਤੀ, ਜਿਹੜੇ ਸੁਰਿੰਦਰ ਸਿੰਘ ਇਹਨਾਂ ਦੇ ਜੁਆਇੰਟ ਕਮਿਸ਼ਨਰ ਨੇ ਕਾਰਪੋਰੇਸ਼ਨ ਦੇ, ਕਿ ਰਜਿਸਟਰੀ ਤੇ ਉਹਦੇ ਨਾਂ ਤੇ ਪ੍ਰਾਪਰਟੀ ਉਹ ਨਹੀਂ ਹੈ, ਉਹ ਮਹਿਲਾ ਦੇ ਨਾਂ ਤੇ ਹੈ ਪ੍ਰਾਪਰਟੀ। ਪਰ ਸੁਰਿੰਦਰ ਸਿੰਘ ਜੀ ਟਸ ਤੋਂ ਮਸ ਨਹੀਂ ਹੋਏ, ਕਿਉਂਕਿ ਉਹ ਆਪਣੇ ਆਕਾ ਭਗਵੰਤ ਮਾਨ ਜੀ ਦੇ ਹੁਕਮ ਕਿ ਲੋਕਤੰਤਰ ਦੀ ਹੱਤਿਆ ਦਾ ਪਾਲਣ ਕਰ ਰਹੇ ਸੀ ਸੁਰਿੰਦਰ ਸਿੰਘ ਜੀ, ਉਹਨਾਂ ਨੇ ਕਪਿਲ ਸ਼ਰਮਾ ਦੇ ਕਾਗਜ਼ ਰੱਦ ਕਰ ਦਿੱਤੇ।
ਸੋ ਇਹ ਬਚਾਅ ਕਰਨ ਤੋਂ ਬਾਅਦ ਹੁਣ ਧਮਕੀਆਂ ਦੇਣੀਆਂ ਸ਼ੁਰੂ ਹੋ ਗਏ ਨੇ ਸਾਡੇ ਜੇਤੂ ਕੈਂਡੀਡੇਟਸ ਨੂੰ ਕਿ ਅਸੀਂ ਤੁਹਾਨੂੰ ਦੇਖ ਲਵਾਂਗੇ, ਇਲੈਕਸ਼ਨ ਚੋਂ ਹਟ ਜਾਓ, ਘਰਾਂ ਚੋਂ ਨਾ ਨਿਕਲਣਾ। ਮੈਨੂੰ ਇਹ ਵੀ ਪਤਾ ਲੱਗਾ ਸੋਰਸਿਸ ਤੋਂ ਕਿ ਇਹਨਾਂ ਨੇ ਗੈਂਗਸਟਰਸ ਵੀ ਆ, ਕਿਉਂਕਿ ਗੈਂਗਸਟਰਸ ਦੇ ਉੱਤੇ ਤੇ ਇਹਨਾਂ ਦਾ ਆਸ਼ੀਰਵਾਦ ਆ ਦੋਨੋਂ ਪਾਰਟੀਆਂ ਦਾ, ਆਮ ਆਦਮੀ ਪਾਰਟੀ ਵੀ ਤੇ ਕਾਂਗਰਸ ਵੀ, ਤੇ ਉਹ ਉਹਨਾਂ ਨੂੰ ਹਾਇਰ ਕਰ ਲਿਆ। ਪਰ ਅਸੀਂ ਮਾਨਯੋਗ ਕਮਿਸ਼ਨਰ ਸਾਹਿਬ ਨੂੰ ਵੀ ਅੱਜ ਮਿਲੇ ਆ, ਅਸਪੋਲਰ ਸਾਹਿਬ ਨੂੰ। ਅਸੀਂ ਮਾਨਯੋਗ ਡੀਸੀ ਸਾਹਿਬਾਂ ਨੂੰ ਵੀ ਸ਼ਿਕਾਇਤ ਕੀਤੀ ਹੈ। ਅਸੀਂ ਮਾਨਯੋਗ ਜਿਹੜੇ ਅਬਜ਼ਰਵਰ ਆਏ ਨੇ ਘਨਸ਼ਾਮ ਥੋਰੀ ਜੀ, ਉਹਨਾਂ ਨੂੰ ਵੀ ਅੱਜ ਅਸੀਂ ਇਹ ਜਾਣਕਾਰੀ ਦਿੱਤੀ ਹੈ। ਪਰ ਉਹ ਸੀਨੀਅਰ ਅਫਸਰਾਂ ਨੇ ਸਾਨੂੰ ਵਿਸ਼ਵਾਸ ਦਵਾਇਆ ਕਿ ਲੋਕਤੰਤਰ ਦੀ ਰੱਖਿਆ ਹੋਏਗੀ ਔਰ ਇਹ ਲੋਕ ਜੋ ਸ਼ੜਯੰਤਰ ਕਰ ਰਹੇ ਨੇ, ਉਹਨੂੰ ਪੂਰਾ ਨਹੀਂ ਹੋਣ ਦਿੱਤਾ ਜਾਏਗਾ। ਤੇ ਤੁਸੀਂ ਲੋਕਤੰਤਰ ਦੇ ਚੌਥੇ ਸਤੰਭ ਹੋ ਪ੍ਰੈਸ ਵਾਲੇ। ਮੈਂ ਤੁਹਾਡੇ ਮਾਧਿਅਮ ਨਾਲ ਦੱਸ ਰਿਹਾ ਕਿ ਇਹ ਕਿੱਡੇ ਕੁ ਡਿੱਗ ਗਏ ਨੇ ਕਿ ਅੱਜ ਇਹ ਜਨਤਾ ਨੂੰ ਫੇਸ ਨਹੀਂ ਕਰਨਾ ਚਾਹੁੰਦੇ ਔਰ ਇਹ ਧੱਕੇਸ਼ਾਹੀ ਨਾਲ, ਗੁੰਡਾਗਰਦੀ ਨਾਲ, ਬਦਮਾਸ਼ੀ ਦੇ ਨਾਲ ਭਾਰਤੀ ਜਨਤਾ ਪਾਰਟੀ ਦੇ ਕੈਂਡੀਡੇਟ ਜਿਹੜੇ ਨੇ, ਉਹਨਾਂ ਨੂੰ ਧਮਕਾ ਰਹੇ ਨੇ। ਸਾਡੇ ਚ ਅਨੂ ਸਿੱਕਾ ਜੀ ਨੇ, ਇੱਕ ਬੜੇ ਵੱਡੇ ਆਮ ਆਦਮੀ ਪਾਰਟੀ ਦਾ ਲੀਡਰ ਸੀ, ਕਮਿਸ਼ਨਰ ਸਾਹਿਬ ਨੂੰ ਦੱਸਤਾ ਹੈ, ਉਹਦਾ ਫੋਨ ਆਇਆ ਧਮਕੀ ਭਰਿਆ ਕਿ ਮੈਂ ਵੇਖ ਲਵਾਂਗਾ ਤੁਹਾਨੂੰ। ਇਸੇ ਤਰ੍ਹਾਂ ਕਾਂਗਰਸ ਦੇ ਲੀਡਰ ਵੀ, ਸਾਡੀ ਮੀਨੂ ਸਹਿਗਲ ਜੀ ਨੇ, ਉਹ ਕੋਈ ਪੁਰਾਣੀ ਐਫ ਆਈ ਆਰ ਦਰਜ ਕਰਵਾਤੀ। ਸੋ ਅੱਜ ਤੁਹਾਡੇ ਮਾਧਿਅਮ ਨਾਲ ਮੈਂ ਬੇਨਤੀ ਕਰਾਂਗਾ ਕਿ ਤੁਸੀਂ ਆਪਣੀ ਡਿਊਟੀ ਨਿਭਾਓ। ਪੱਤਰਕਾਰ ਬੰਧੂ, ਕੱਲ ਅਸੀਂ ਕਹਿੰਦੇ ਆ fair and free election. Bharatiya Janata party ਕਹਿੰਦੀ ਹੈ ਬਿਲਕੁਲ ਸਾਫ਼ ਸਵੱਛ ਚੁਣਾਵ ਹੋਏ, ਜਨਤਾ ਨੂੰ ਹੱਕ ਦਿੱਤਾ ਜਾਏ ਕਿ ਜਨਤਾ ਜਿਹਨੂੰ ਵੋਟ ਪਾਣਾ ਚਾਹੁੰਦੀ ਹੈ, ਉਹਨੂੰ ਵੋਟ ਪਾਏ। ਪਰ ਇਹ ਪਾਰਟੀਆਂ ਹਾਰ ਦੇ ਡਰ ਤੋਂ, ਆਮ ਆਦਮੀ ਪਾਰਟੀ ਤੇ ਕਾਂਗਰਸ ਜੋ ਬਦਮਾਸ਼ੀ ਔਰ ਗੁੰਡਾਗਰਦੀ ਕਰਨ ਦਾ ਮਨ ਬਣਾ ਕੇ ਬੈਠੀ ਹੈ, ਮੈਨੂੰ ਪੂਰੀ ਆਸੀ ਦੇ ਮੁਕਾਬਲਾ ਕਰਾਂਗੇ। ਅਸੀਂ ਬਾਰਡਰ ਸਿਕਿਉਰਿਟੀ ਫੋਰਸ ਬਣ ਕੇ ਸਾਰੇ ਬੀਜੇਪੀ ਦੇ ਲੀਡਰ ਲੋਕਤੰਤਰੀ ਤਰੀਕੇ ਨਾਲ ਸੁਰੱਖਿਆ ਕਰਾਂਗੇ ਆਪਣੇ ਸਾਰੇ ਕੈਂਡੀਡੇਟਸ ਦੀ। ਪਰ ਤੁਸੀਂ ਵੀ, ਮੈਂ ਕਹਿੰਦਾ ਕਿ ਸਾਰਾ ਦਿਨ ਜਾਗਦੇ ਰਹਿਣਾ, ਚੌਂਕੀਦਾਰ ਬਣਨਾ, ਤੁਸੀਂ ਪ੍ਰੈਸ ਦੇ ਲੋਕ ਹੋ, ਤਾਂ ਕਿ ਇਹ ਧੱਕੇਸ਼ਾਹੀ ਨਾ ਕਰ ਸਕਣ। ਔਰ ਮੈਨੂੰ ਪੂਰਾ ਵਿਸ਼ਵਾਸ ਹੈ, ਜਿੱਦਾਂ ਲੋਕ ਸਭਾ ਚੁਣਾਵ ਦੇ ਵਿੱਚ ਅਸੀਂ ਅੰਮ੍ਰਿਤਸਰ ਨਗਰ ਨਿਗਮ ਦੇ ਸਾਰੇ ਓਵਰਆਲ ਏਰੀਏ ਜਿੱਤ ਪ੍ਰਾਪਤ ਕੀਤੀ ਸੀ, ਅਸੀਂ ਇੱਕ ਵਾਰੀ ਫੇਰ ਇਹ ਜਿਹੜੇ ਝੂਠੇ ਵਾਅਦੇ ਕਰਨ ਵਾਲੀ ਹੈ, ਲਾਰੇ ਲਾਉਣ ਵਾਲੇ, ਇਹ ਜਿਹੜੇ ਲੋਕਾਂ ਦਾ ਮੈਂਡੇਟ ਸੀ, ਕਾਂਗਰਸ ਨੂੰ ਸੀ ਚੌਂਕੀਦਾਰੀ ਦਾ ਤੇ ਆਮ ਆਦਮੀ ਸੀ ਪਾਰਟੀ ਨੂੰ ਸੀ ਸੱਤਾ ਦਾ, ਇਹ ਚੋਰ ਤੇ ਸਿਪਾਹੀ ਆਪਸ ਵਿੱਚ ਹੀ ਰਲ ਗਏ।
ਪਰ ਅਸਲੀ ਚੌਕੀਦਾਰ ਕੌਣ ਬਣਿਆ? ਉਹ ਬਣੀ ਭਾਰਤੀ ਜਨਤਾ ਪਾਰਟੀ, ਜਿਹਨੇ ਲੋਕਾਂ ਦੀ ਰਾਖੀ ਕੀਤੀ ਹੈ, ਜਿਹਨੇ ਲੋਕਾਂ ਦੀ ਸੁਰੱਖਿਆ ਕੀਤੀ ਹੈ, ਜਿਹਨੇ ਲੋਕਾਂ ਦੀ ਲੜਾਈ ਸੜਕਾਂ ਤੇ ਲੋਕਾਂ ਨਾਲ ਲੜੀ ਹੈ। ਔਰ ਮੈਨੂੰ ਪੂਰਾ ਵਿਸ਼ਵਾਸ ਹੈ ਕਿ ਪੰਜਾਬ ਦੀ ਜਨਤਾ ਮਨ ਬਣਾ ਚੁੱਕੀ ਹੈ ਕਿ ਸਾਰੇ ਨਗਰ ਨਿਗਮਾਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਮੇਅਰ ਬਣਨਗੇ, ਸਾਰੀ ਨਗਰ ਕੌਂਸਲਾਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਪ੍ਰਧਾਨ ਬਣਨਗੇ। ਔਰ ਇਹ ਠੱਗ ਬੰਧਨ ਜਿਹਦੀ ਮੈਂ ਫੋਟੋ ਦਿਖਾ ਰਿਹਾ, ਇਹਨਾਂ ਨੂੰ ਲੱਕ ਤੋੜਵੀਂ ਹਾਰ ਮਿਲੇਗੀ। ਪਰਦੇ ਦੇ ਸਾਹਮਣੇ ਆਮਨੇ ਸਾਹਮਣੇ ਤੇ ਪਰਦੇ ਦੇ ਪਿੱਛੇ ਇਹ ਗਲਵੱਕੜੀਆਂ। ਇਹ ਦੇਖੋ, ਇਹ ਦਿਖਾਓ ਲੋਕਾਂ ਨੂੰ ਕਿ ਇਹ ਇਹਨਾਂ ਦੀ ਅਸਲੀਅਤ ਹੈ। ਸੋ ਮੈਂ ਚਾਹਾਂਗਾ ਕਿ ਤੁਸੀਂ ਆਪਣੀ ਡਿਊਟੀ ਨਿਭਾਓ, ਅਸੀਂ ਤੇ ਨਿਭਾਵਾਂਗੇ ਹੀ ਲੋਕਾਂ ਦੀ ਸੁਰੱਖਿਆ ਕਰਨ ਲਈ। ਔਰ ਵਿਸ਼ਵਾਸ ਦਵਾਉਂਦੇ ਹਾਂ ਕਿ ਜਦੋਂ ਦੋ ਹਜ਼ਾਰ ਸਤਾਈ 'ਚ ਭਾਰਤੀ ਜਨਤਾ ਪਾਰਟੀ ਦਾ ਮੁੱਖ ਮੰਤਰੀ ਬਣ ਜਾਏਗਾ, ਭਾਰਤੀ ਜਨਤਾ ਪਾਰਟੀ ਦੀ ਜਿਹੜੀ ਸਰਕਾਰ ਬਣ ਜਾਏਗੀ ਪੰਜਾਬ ਵਿੱਚ, ਹਰ ਇੱਕ ਨੂੰ ਸੁਰੱਖਿਆ ਮਿਲੇਗੀ। ਔਰ ਅੰਮ੍ਰਿਤਸਰ ਵਿੱਚ ਵੀ ਅਸੀਂ ਟੋਟਲ ਵਿਕਾਸ ਅਸੀਂ ਕਰਾਇਆ, ਚਾਹੇ ਉਹ ਐਲੀਵੇਟਿਡ ਰੋਡ ਹੋਏ, ਚਾਹੇ ਉਹ ਅੱਠ ਸੌ ਕਰੋੜ ਨਾਲ ਬਾਹਰਲੀ ਇਲਾਕਿਆਂ 'ਚ ਸੀਵਰੇਜ ਹੋਏ, ਚਾਹੇ ਅੰਮ੍ਰਿਤਸਰ ਦੇ ਵਿੱਚ ਚਾਰ ਸੌ ਪਾਰਕਾਂ ਦਾ ਵਿਕਾਸ ਹੋਏ, ਚਾਹੇ ਅੰਮ੍ਰਿਤਸਰ ਦੇ ਵਿੱਚ ਜਿਹੜੀ ਸਫਾਈ ਦੀ ਕੰਪਨੀ ਲਿਆਏ ਸੀ, ਐਂਟਰੀ ਵੇਸਟ ਘਰ ਘਰ ਤੋਂ ਕੂੜਾ ਚੁੱਕਣ ਦਾ ਜਿਹੜਾ ਅਸੀਂ ਇੱਥੇ ਲੋਕਾਂ ਨੂੰ ਤੋਹਫਾ ਦਿੱਤਾ ਸੀਗਾ, ਚਾਹੇ ਬਵੰਜਾ ਹਜ਼ਾਰ ਲਾਈਟਾਂ ਨਾਲ ਇਹ ਸ਼ਹਿਰ ਜਗਮਗਾਉਂਦਾ ਸੀ, ਅਸੀਂ ਵਰਲਡ ਕਲਾਸ ਰੇਲਵੇ ਸਟੇਸ਼ਨ ਬਣਾ ਕੇ ਦਿੱਤਾ ਹੈ। ਜਦੋਂ ਮੈਂ ਮੇਅਰ ਔਰ ਐਮਪੀ ਸੀ, ਇਹ ਸਭ ਉਪਲਬਧੀਆਂ ਨੇ। ਅਸੀਂ ਵਰਲਡ ਕਲਾਸ ਏਅਰਪੋਰਟ ਬਣਾ ਕੇ ਦਿੱਤਾ ਹੈ। ਅਸੀਂ ਵਪਾਰੀਆਂ ਲਈ ਬਾਰਡਰ ਦੇ ਉੱਤੇ ਇਨਫਰਾਸਟ੍ਰਕਚਰ ਬਣਾਇਆ ਹੈ, ਬੀਐਸਐਫ ਲਈ ਕੁਆਟਰਸ ਬਣਾਏ ਨੇ। ਅਸੀਂ IT software park Mohali ਤੋਂ ਬਾਅਦ ਅੰਮ੍ਰਿਤਸਰ ਸਾਹਿਬ ਵਿੱਚ ਬਣਾਇਆ ਹੈ, ਤਾਂ ਕਿ ਅੰਮ੍ਰਿਤਸਰ ਵਿੱਚ ਮੋਬਾਈਲ ਦੀ ਫੈਕਟਰੀਆਂ ਲੱਗਣ, ਅੰਮ੍ਰਿਤਸਰ ਦੇ ਵਿੱਚ ਟੀਵੀ ਦੀ ਫੈਕਟਰੀਆਂ ਲੱਗਣ, ਅੰਮ੍ਰਿਤਸਰ ਦੇ ਵਿੱਚ ਕੰਪਿਊਟਰਾਂ ਦੀ ਫੈਕਟਰੀਆਂ ਲੱਗਣ ਔਰ ਸਾਰੀ ਦੁਨੀਆ ਦੇ ਵਿੱਚ ਗੁਰੂ ਨਗਰੀ ਚੋਂ ਨਿਰਯਾਤ ਹੋਏ, ਇਹ ਪ੍ਰੋਡਕਟ ਨਿਰਯਾਤ ਹੋਏ ਤੇ ਗੁਰੂ ਨਗਰੀ ਦਾ ਵਿਕਾਸ ਹੋਏ। ਅਸੀਂ ਜਿਮ ਲਵਾਏ ਨੇ ਹਰ ਪਾਰਕ ਵਿੱਚ ਲੋਕਾਂ ਦੇ ਸੁਵਿਧਾ ਲਈ, ਅਸੀਂ ਪਲੇ ਸਟੇਸ਼ਨ ਲਵਾਏ ਨੇ। ਅਸੀਂ ਅੱਸੀ ਕਰੋੜ ਦੀ ਲਾਗਤ ਨਾਲ C C T V camera, close circuit T V camera ਜਿਹਨੂੰ ਕਹਿੰਦੇ ਨੇ, ਕਿ ਹਰ ਕੋਨੇ 'ਚ ਅੰਮ੍ਰਿਤਸਰ ਦੇ ਲਵਾਏ ਨੇ ਕਿ ਅਪਰਾਧੀ ਭੱਜ ਨਾ ਸਕੇ, ਅਪਰਾਧੀ ਅਪਰਾਧ ਕਰੇ ਤੇ ਉਸੇ ਵੇਲੇ ਅਸੀਂ ਪੁਲਿਸ ਨੂੰ ਉਹ ਫੁਟੇਜ ਮਿਲ ਜਾਏਗੀ। ਔਰ ਕੈਮਰੇ ਵੀ world class, high resolution, night vision, three sixty degree rotation, ਬਿਹਤਰੀਨ ਕੈਮਰੇ ਜਿਹੜੇ ਨੇ ਕੇਂਦਰ ਵੱਲੋਂ ਲਵਾਏ ਨੇ। ਅਸੀਂ ਸਮਾਰਟ ਸਿਟੀ ਨੌ ਸੌ ਕਰੋੜ ਰੁਪਏ ਦੇ ਨਾਲ ਅੰਮ੍ਰਿਤਸਰ ਦਾ ਵਿਕਾਸ ਕਰਵਾਇਆ ਔਰ ਆਮ ਆਦਮੀ ਪਾਰਟੀ ਖਾਲੀ ਕਾਗਜ਼ ਲੈ ਕੇ ਘੁੰਮ ਰਹੀ ਹੈ ਔਰ ਉਹ ਕਾਗਜ਼ ਵਿਨਾਸ਼ ਦਾ ਕਾਗਜ਼ ਹੈ ਜਿਹੜਾ ਅੰਮ੍ਰਿਤਸਰ ਦਾ ਵਿਨਾਸ਼ ਕੀਤਾ ਹੈ।
ਕਾਂਗਰਸ ਪਾਰਟੀ ਪੰਜ ਸਾਲ ਸੱਤਾ 'ਚ ਰਹੀ, ਕਾਰਪੋਰੇਸ਼ਨ ਰਹੀ, ਵਿਨਾਸ਼ ਦਾ ਕਾਗਜ਼ ਲੈ ਕੇ ਘੁੰਮ ਰਹੀ ਹੈ। ਅੱਜ ਪ੍ਰਸ਼ਨ ਕਰੋ ਕਾਂਗਰਸ ਪਾਰਟੀ ਤੋਂ ਕਿ ਉਹ ਮੋਦੀ ਜੀ ਦਾ ਹੀ ਗੁਣਗਾਨ ਕਰੀ ਜਾਂਦੇ ਨੇ। ਮੇਰੇ ਦੋਸਤ ਨੇ ਸਾਂਸਦ ਸਾਹਿਬ ਜਿਹੜੇ ਆਪਣੇ ਔਜਲਾ ਜੀ, ਉਹ ਵੀ ਜਦੋਂ ਨਾਂ ਲੈਂਦੇ ਨੇ ਮੋਦੀ ਜੀ ਦੀ ਸਕੀਮਾਂ ਦਾ, ਤੇ ਮੈਂ ਤਾਂ ਬਾਰ-ਬਾਰ ਛੋਟੇ ਭਾਈ ਨੂੰ ਕਹਿੰਦਾ, ਮੇਰੇ ਛੋਟੇ ਭਾਈ, ਮੋਦੀ ਜੀ ਤੇ ਹੈ ਹੀ ਜੈ ਜੈਕਾਰ, ਬੀਜੇਪੀ ਦੀ ਜੈ ਜੈਕਾਰ ਹੈ, ਤਿੰਨ ਵਾਰ ਬੀਜੇਪੀ ਦੀ ਸਰਕਾਰ ਬਣੀ ਹੈ। ਉਹ ਤੁਸੀਂ ਕੁਝ ਆਪਣੀ ਕਾਂਗਰਸ ਸਰਕਾਰ ਦੀ ਵੀ ਤਾਂ ਉਪਲਬਧੀ ਦੱਸ ਦਿਓ ਕਿ ਗੁਰੂ ਨਗਰੀ ਲਈ ਕੀ ਕੀਤਾ। ਅੱਜ ਜਲਿਆਂਵਾਲੇ ਬਾਗ ਦਾ ਵਿਕਾਸ ਵੀ ਅਸੀਂ ਕਰਵਾਇਆ, ਗਲਿਆਰਾ ਵੀ ਹਰਮੰਦਰ ਸਾਹਿਬ ਦਾ ਅਸੀਂ ਬਣਵਾਇਆ, ਦੁਰਗਿਆਣਾ ਮੰਦਿਰ ਦਾ ਗਲਿਆਰਾ ਵੀ ਅਸੀਂ ਬਣਾਇਆ, ਸ਼੍ਰੀ ਵਾਲਮੀਕੀ ਤੀਰਥ ਦਾ ਵਿਕਾਸ ਉਹ ਵੀ ਅਸੀਂ ਕਰਵਾਇਆ। ਤੇ ਉਸ ਲੈਵਲ ਤੇ ਤੁਸੀਂ ਕਿਉਂ ਨਹੀਂ ਆਪਣਾ ਵਿਕਾਸ ਦਾ ਕੋਈ ਕਾਗਜ਼ ਲੈ ਕੇ ਜਾਂਦੇ? ਤੁਹਾਡੇ ਕੋਲ ਸਿਰਫ ਝੂਠ ਦਾ ਹੀ ਪਟਾਰਾ ਹੈ। ਮੈਂ ਚੈਲੰਜ ਦੇਣਾ ਕਾਂਗਰਸ, ਅੱਜ ਵੀ ਇੱਕ ਦਿਨ ਹੈ, ਮੈਂ ਚੈਲੰਜ ਦੇਣਾ ਆਮ ਆਦਮੀ ਪਾਰਟੀ ਕਾਂਗਰਸ ਨੂੰ, ਜੇ ਉਹਨਾਂ ਨੇ ਵਿਕਾਸ ਕੀਤਾ ਹੈ ਤੇ ਕਾਗਜ਼ ਜਾਰੀ ਕਰੋ। ਉਹ ਕਾਗਜ਼ ਹੀ ਸਿਰਫ ਮੋਦੀ ਜੀ ਵੀ ਮਿਲਣਗੇ। ਉਹ ਕਾਗਜ਼ ਭਾਵੇਂ ਆਮ ਆਦਮੀ ਹੋਏ ਭਾਵੇਂ ਕਾਂਗਰਸ, ਉਹ ਕੇਂਦਰ ਕੇਂਦਰ ਸਰਕਾਰ ਦਾ ਕਾਗਜ਼ ਹੀ ਜਿਹੜਾ ਹੈ ਉਹ ਜਾਰੀ ਕਰਨਗੇ।
ਮਲਿਕ ਸਾਹਿਬ,
Questions please.
Malik ਸਾਹਿਬ, ਤੁਹਾਨੂੰ ਲੱਗਦਾ ਕੱਲ ਵੀ ਇਲੈਕਸ਼ਨ ਫੇਅਰ ਹੋਣਗੇ, ਕਿਤੇ ਬੂਥ ਕੈਪਚਰਿੰਗ ਜਾਂ ਕੋਈ ਇਦਾਂ ਦੀ?
ਨਹੀਂ, ਦੇਖੋ, ਮੈਨੂੰ ਬਹੁਤ ਡਰ ਹੈ ਕਿ ਇਹ ਸਰਕਾਰ ਹਾਰ ਚੁੱਕੀ ਹੈ। ਇਹ ਸਰਕਾਰ ਔਰ ਇਹਦੀ ਭਾਈਵਾਲ ਕਾਂਗਰਸ ਪਾਰਟੀ ਡਰ ਚੁੱਕੀ ਹੈ। ਇਹ ਵੋਟਰਾਂ ਦੇ ਵਿੱਚ ਜਾਣਾ ਨਹੀਂ ਸੀ ਚਾਹੁੰਦੇ, ਉਹ ਤਾਂ ਮਜਬੂਰੀ ਜਾ ਰਹੇ ਨੇ ਅਦਾਲਤ ਕਰਕੇ। ਪਰ ਮੈਨੂੰ ਅਫਸਰਾਂ ਤੇ ਵਿਸ਼ਵਾਸ ਹੈ ਕਿ ਅਫਸਰ ਜਿਹੜੇ ਨੇ ਉਹਨਾਂ ਨੇ ਕਸਮ ਖਾਧੀ ਹੋਈ ਹੈ ਕਾਨੂੰਨ ਦੀ ਰੱਖਿਆ ਦੀ, ਜਦੋਂ ਓਥ ਲਿੱਤੀ ਸੀ ਅਫਸਰਾਂ ਨੇ। ਮੈਂ ਅਫਸਰਾਂ ਨੂੰ ਬੇਨਤੀ ਕਰਾਂਗੇ, ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਤੁਸੀਂ ਉਹ ਕਸਮ ਯਾਦ ਰੱਖਣਾ, ਇਹ ਸੱਤਾਧਾਰੀ ਪਾਰਟੀ ਦੇ ਝਾਂਸੇ 'ਚ ਨਾ ਆਣਾ, ਤੁਸੀਂ ਲੋਕਤੰਤਰ ਦੀ ਰੱਖਿਆ ਕਰਨਾ। ਦੂਜੀ ਬੇਨਤੀ ਮੈਂ ਪ੍ਰੈਸ ਨੂੰ ਕੀਤੀ ਹੈ ਕਿ ਤੁਸੀਂ ਵੀ ਲੋਕਤੰਤਰ ਦੇ ਪ੍ਰਹਰੀ ਹੋ, ਤੁਸੀਂ ਵੀ ਚੌਕੀਦਾਰ ਹੋ ਲੋਕਤੰਤਰ ਦੇ, ਤੁਸੀਂ ਵੀ ਜਾਗਦੇ ਰਹਿਣਾ। ਅਸੀਂ ਵੀ ਜਾਗਾਂਗੇ ਬੀਜੇਪੀ ਵਾਲੇ, ਅਸੀਂ ਚੌਕੀਦਾਰ ਬਣ ਕੇ ਸੁਰੱਖਿਆ ਕਰਾਂਗੇ ਚੁਣਾਵ ਦੀ ਔਰ ਇਹਨਾਂ ਲੋਕਾਂ ਨੂੰ ਧਰਾਸ਼ਾਹੀ ਕਰਾਂਗੇ ਜਿਹੜੇ ਗੁੰਡਾ ਐਲੀਮੈਂਟਸ ਲੈ ਕੇ ਇਲੈਕਸ਼ਨ ਖਰਾਬ ਕਰਨ ਆ ਰਹੇ ਨੇ।
ਮਲਿਕ ਸਾਹਿਬ, ਬੜੇ
ਮਲਿਕ ਸਾਹਿਬ, ਤੁਹਾਡੇ ਕੈਂਡੀਡੇਟ ਤੇ ਚਾਰ ਸੌ ਵੀਹ ਦਾ ਪਰਚਾ ਦੀ ਕੋਈ ਵੀਡੀਓ ਵਾਇਰਲ ਹੋ ਰਹੀ ਹੈ ਇਸ ਤਰ੍ਹਾਂ ਦੀ।
ਐਸਾ ਹੈ ਕਿ ਕੋਈ ਐਸਾ ਪਰਚਾ ਨਹੀਂ, ਖਿਸਿਆਨੀ ਬਿੱਲੀ ਖੰਭਾ ਨੋਚੇ। ਹੁਣ ਇਹ ਇਹਨਾਂ ਦੇ ਕੈਂਡੀਡੇਟਾਂ ਤੇ ਕਿਉਂ ਨਹੀਂ ਹੁੰਦੀ? ਇਹਨਾਂ ਦੇ ਕੈਂਡੀਡੇਟਾਂ ਦੇ ਕਾਗਜ਼ ਕਿਉਂ ਨਹੀਂ ਕੈਂਸਲ ਹੋਏ? ਇਹ ਸਿਰਫ ਬੀਜੇਪੀ ਦਾ ਹੀ ਕਪਿਲ ਸ਼ਰਮਾ ਸੀ ਜੇ ਕੈਂਡੀਡੇਟ ਕੈਂਸਲ, ਕਾਗਜ਼ ਕੈਂਸਲ ਕਰਾਇਆ, ਜਿੱਤਿਆ ਹੋਇਆ ਵਾਰਡ ਸੀ ਸਾਡਾ। ਸੋ ਇੱਥੋਂ ਹੀ ਪਤਾ ਲੱਗਦਾ ਹੈ ਝੂਠ ਦਾ ਪਟਾਰਾ, ਝੂਠ ਦੇ ਪੈਰ ਨਹੀਂ ਹੁੰਦੇ। ਜਿੱਦਾਂ ਲੋਕ ਸਭਾ ਵਿੱਚ ਇਹਨਾਂ ਨੂੰ ਤਿੰਨ ਸੀਟਾਂ ਮਿਲੀਆਂ ਆਮ ਆਦਮੀ ਪਾਰਟੀ ਨੂੰ, ਇੱਥੋਂ ਵੀ ਆਮ ਆਦਮੀ ਤੇ ਕਾਂਗਰਸ ਠੱਗ ਬੰਧਨ ਦਾ ਸਫਾਇਆ ਹੋਣ ਜਾ ਰਿਹਾ ਔਰ ਭਾਰਤੀ ਜਨਤਾ ਪਾਰਟੀ ਦਾ ਨਿਗਮ ਔਰ ਭਾਰਤੀ ਜਨਤਾ ਪਾਰਟੀ ਦਾ ਮੇਅਰ ਬਣਨ ਜਾ ਰਿਹਾ।
ਮਲਿਕ ਸਾਹਿਬ, ਤੁਸੀਂ ਬੜਾ, ਮਲਿਕ ਸਾਹਿਬ, ਮਲਿਕ ਸਾਹਿਬ,
ਤੁਹਾਡੇ ਕੋਲ ਕੋਈ ਸ਼ੱਕੀ ਵਾਰਡਾਂ ਦੀ ਸੂਚੀ ਹੈਗੀ ਹੈ?
ਅੱਜ ਰਾਜਕੁਮਾਰ ਜੌਲੀ, ਅਵਿਨਾਸ਼ ਜੌਲੀ, ਸਾਡੇ ਕੈਂਡੀਡੇਟ ਨੂੰ ਪਰੇਸ਼ਾਨ ਕੀਤਾ ਜਾ ਰਿਹਾ ਹੈ, ਰੇਡਸ ਮਾਰੀਆਂ ਜਾ ਰਹੀਆਂ, ਪਰ ਅਸੀਂ ਮੁਕਾਬਲਾ ਕਰ ਰਹੇ ਹਾਂ ਜੀ।
ਤੁਹਾਡੇ ਕੋਲ ਕੋਈ ਸ਼ੱਕੀ ਵਾਰਡਾਂ ਦੀ ਸੂਚੀ ਹੈ ਜਿਹਨਾਂ
ਆ ਅਸੀਂ ਉਹ ਪ੍ਰਸ਼ਾਸਨ ਨੂੰ ਦੇਤੀ ਹੈ ਔਰ ਮਾਨਯੋਗ ਡੀਸੀ ਸਾਹਿਬਾ, ਮਾਨਯੋਗ ਕਮਿਸ਼ਨਰ ਪੁਲਿਸ, ਮਾਨਯੋਗ ਅਬਜ਼ਰਵਰ ਘਨਸ਼ਾਮ ਥੋਰੀ ਜੀ, ਜਿਹੜੇ ਕਿ ਡੀਸੀ ਵੀ ਰਹੇ ਨੇ ਅੰਮ੍ਰਿਤਸਰ ਦੇ, ਬੜੀ ਚੰਗੀ ਤਰ੍ਹਾਂ ਜਾਣਦੇ ਨੇ ਪ੍ਰਸ਼ਾਸਨ ਨੂੰ, ਉਹਨਾਂ ਨੇ ਸਾਨੂੰ ਵਿਸ਼ਵਾਸ ਦਵਾਇਆ ਕਿ ਕਿਸੇ ਵੀ ਮਾੜੇ ਅਨਸਰ ਨੂੰ ਸਿਰ ਨਹੀਂ ਚੁੱਕਣ ਦਿੱਤਾ ਜਾਏਗਾ।
ਮਲਿਕ ਸਾਹਿਬ, ਵੀਡੀਓਗ੍ਰਾਫੀ ਲਈ ਵੀ ਕਿਹਾ ਗਿਆ ਬੂਥਾਂ ਤੇ ਲੈ ਕੇ, ਜਿਹੜਾ ਡਿਮਾਂਡ ਕੀਤੀ ਗਈ ਪ੍ਰਸ਼ਾਸਨ ਤੋਂ ਵੀਡੀਓਗ੍ਰਾਫੀ ਨੂੰ ਲੈ ਕੇ।
ਜੀ। ਐਸਾ ਹੈ ਕਿ ਉਹਨਾਂ ਨੇ ਇਹ ਵਿਸ਼ਵਾਸ ਦਵਾਇਆ ਕਿ ਅਸੀਂ ਵੀਡੀਓਗ੍ਰਾਫੀ ਕਰਾਵਾਂਗੇ।
ਮਲਿਕ ਸਾਹਿਬ, ਤੁਸੀਂ ਬੜਾ ਸੀਰੀਅਸ ਐਲੀਗੇਸ਼ਨ ਲਗਾਇਆ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਕਿ ਗੈਂਗਸਟਰ ਦੀ ਜਿਹੜੀ ਮਦਦ ਲਈ ਜਾ ਰਹੀ ਹੈ। Do you have any concrete evidence ਜਾਂ ਸਿਰਫ ਇੱਕ ਇਨਫੋਰਮੇਸ਼ਨ ਬੇਸ ਤੇ ਤੁਸੀਂ ਗੱਲ ਕਰ ਰਹੇ ਹੋ?
Now, this is on concrete information. That's why we are worried, because we have a concrete feedback that they are just afraid of the humiliating defeat they are going to face, this Aam Aadmi Party and Congress.
ਕਿਸੇ ਕੈਂਡੀਡੇਟ
That's why they are adopting these unfair means.
ਕਿਹੜੇ ਕੈਂਡੀਡੇਟ ਨੂੰ ਮਿਲੀ ਹੈ ਜੀ?
ਤੇ ਦੋਵਾਂ ਦੇ ਦੋਵਾਂ ਦੇ ਗੈਂਗਸਟਰਸ ਨਾਲ ਨੈਕਸਸ ਹੈ ਜੀ, ਕਾਂਗਰਸ ਦੇ ਵੀ ਤੇ ਆਮ ਆਦਮੀ।
ਉਹ ਤੇ ਮੈਂ ਫੋਟੋ ਦਿਖਾਤੀ ਜੀ।
ਨਹੀਂ, ਆਪਸ Gangsters ਨਾਲ,
That's what I am saying.
ਇਲਜ਼ਾਮ ਤੇ ਕੇਜਰੀਵਾਲ ਤੇ ਗਏ ਜੀ।
They are, I I allegate, I allegate from your platform.
gangsters ਨਾਲ।
ਮੈਂ ਤੇ ਗੁਰਦਾਸ ਮਾਨ ਦੀ ਵੀ ਸੁਣਾਤੀ ਤੁਹਾਨੂੰ। I allegate from that, that this platform that just avoid the humiliating victory. These Aam Aadmi Party and Congress candidates are hand in gloves, and they just want to befool my honorable voter, voters, but voter of Amritsar and voter of Punjab. Now they are very, very vigilant and very, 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 very committed that they are to throw this Aam Aadmi Party and Congress Party out of Punjab for the whole coming future of Punjab.
ਸਰਲ ਭਾਸ਼ਾ, ਸਰਲ ਭਾਸ਼ਾ ਜਵਾਬ।
Anybody else?
Malik ਸਾਹਿਬ, ਸ਼ਰਾਬ ਦਾ ਬੜਾ ਰੌਲਾ ਪੈ ਰਿਹਾ ਜੀ, ਸ਼ਰਾਬ ਵੰਡੀ ਜਾ ਰਹੀ ਹੈ ਤੇ ਪੈਸੇ ਵੰਡੇ ਜਾ ਰਹੇ ਹੈ।
ਨਹੀਂ, ਦੇਖੋ, ਐਸਾ ਹੈ ਕਿ ਜਿਹੜੇ ਹਾਰਦੇ ਪਏ ਜਿਹੜੇ ਹਾਰਦੇ ਪਏ ਨੇ ਕਾਂਗਰਸ ਤੇ ਆਮ ਆਦਮੀ ਪਾਰਟੀ, ਉਹ ਫਿਰ ਹੁਣ ਇਦਾਂ ਦੇ ਹੀ ਉਪਰਾਲੇ ਕਰਨਗੇ ਲੋਕਾਂ ਨੂੰ ਪਰਚਾਉਣ ਲਈ।
ਕੱਲ ਲੁਧਿਆਣੇ ਦੇ ਵਿੱਚ ਵੀ ਤੁਹਾਡੇ ਬੀਜੇਪੀ ਦੇ ਜਿਹੜੇ
ਲੋਕ ਬੜੇ ਸਿਆਣੇ ਆ, ਅੱਜ ਪੜ੍ਹੇ ਲਿਖੇ ਲੋਕ ਨੇ। ਅੱਜ ਗਰੀਬ, ਮੋਦੀ ਜੀ ਦੇ ਕਾਰਨ, ਪ੍ਰਧਾਨ ਮੰਤਰੀ ਜੀ ਦੇ ਕਾਰਨ ਅੱਜ ਗਰੀਬ ਦਾ ਬੱਚਾ ਵੀ ਐਜੂਕੇਟਿਡ ਹੈ, ਉਹ ਸਭ ਕੁਝ ਦੇਖਦਾ।
ਤੁਹਾਡੇ ਕਿ ਤੁਹਾਡੇ ਕਿੰਨੇ ਕੈਂਡੀਡੇਟਸ ਨੂੰ ਆਈਆਂ ਕੋਈ ਧਮਕੀ ਭਰੀ ਕਾਲਸ ਆਈ?
ਕਾਫੀ ਕੈਂਡੀਡੇਟਸ ਨੂੰ ਆਈਆਂ, ਅਸੀਂ ਉਹ ਲਿਸਟ ਜਿਹੜੀ ਹੈ ਪ੍ਰਸ਼ਾਸਨ ਨੂੰ ਉਪਲਬਧ ਕਰਾ।
ਤੇ ਅੱਜ ਗਵਰਨਰ ਸਾਹਿਬ ਨੂੰ ਮਿਲੇ ਨੇ ਜੀ ਆਮ ਆਦਮੀ ਪਾਰਟੀ ਵਾਲੇ, ਇੱਕ ਤੇ ਕਹਿ ਰਹੇ ਆ ਕਿਸਾਨ ਬੈਠੇ ਲਗਾਤਾਰ ਅੰਦੋਲਨ ਤੇ।
ਨਹੀਂ, ਮਾਈ ਆਈਡੀਆ is ਕਿ I won't I will speak on corporation issue today, ਕਿਉਂਕਿ ਕੱਲ ਚੁਣਾਵ ਨੇ ਤੇ ਮੈਂ ਤੁਹਾਡੀ ਹੈਲਪ ਲੈਣ ਲਈ ਅੱਜ ਇਹ ਕਰ- ਕੀਤਾ ਹੈ ਕਿ ਜਿੱਦਾਂ ਪ੍ਰਸ਼ਾਸਨ ਨੂੰ ਅਸੀਂ ਰਿਕੁਐਸਟ ਕੀਤੀ ਹੈ, ਉੱਦਾਂ ਹੀ ਤੁਹਾਨੂੰ ਵੀ ਮੈਂ ਰਿਕੁਐਸਟ ਕਰਨਾ ਸਭ ਨੂੰ ਕਿ ਜਾਗਦੇ ਰਹਿਣਾ। ਅੱਜ ਦੁਸ਼ਮਣਾਂ ਨੇ ਤਿਆਰੀ ਕੀਤੀ ਹੋਈ ਹੈ ਸੰਵਿਧਾਨ ਦੀ ਹੱਤਿਆ ਕਰਨ ਦੀ। ਤੁਸੀਂ ਵੀ ਜਾਗਦੇ ਰਹਿਣਾ, ਅਸੀਂ ਵੀ ਜਾਗਦੇ ਰਹਾਂਗੇ।
ਜੇ ਬੀਜੇਪੀ ਦੇ ਕੈਂਡੀਡੇਟ ਜਿੱਤਦੇ ਨੇ ਤੇ ਸੈਨੀਟੇਸ਼ਨ ਔਰ ਗਾਰਬੇਜ ਦੇ ਮੁੱਦਿਆਂ ਨੂੰ ਕਿਸ ਤਰ੍ਹਾਂ ਸੁਲਝਾਇਆ ਜਾ ਸਕਦਾ?
ਧੰਨਵਾਦ। ਐਸਾ ਅਸੀਂ ਸੁਲਝਾਇਆ ਜੀ, ਪ੍ਰਤੱਖ ਨੂੰ ਪ੍ਰਮਾਣ ਦੀ ਕੀ ਲੋੜ ਹੈ?
ਨਹੀਂ
ਮੇਰਾ ਜਦੋਂ ਮੈਂ ਮੇਅਰ ਸੀ, ਘਰ ਘਰ ਤੋਂ ਰੋਜ਼ ਕੂੜੇ ਦੀ ਕਲੈਕਸ਼ਨ ਹੁੰਦੀ ਸੀ।
ਜੀ।
ਗੁਰੂ ਨਗਰੀ ਕੂੜਾ ਮੁਕਤ ਹੋਈ ਸੀ ਅੱਠ ਸੌ ਕਰੋੜ ਨਾਲ। ਅੱਜ ਫਤਾਹਪੁਰ ਤੋਂ ਲੈ ਕੇ ਕੋਟ ਖਾਲਸਾ, ਕੋਟ ਖਾਲਸਾ ਤੋਂ ਅਸੀਂ ਚਲੇ ਜਾਈਏ ਕਾਲਾ ਘੰਨੂਪੁਰ, ਕਾਲਾ ਘੰਨੂਪੁਰ ਤੋਂ ਵੇਰਕਾ, ਸਾਰੇ ਕਨਸਟੀਚੁਐਂਸੀ ਅਸੀਂ ਸੀਵਰੇਜ ਪਵਾਇਆ ਸੀ ਉਸ ਵੇਲੇ। ਸਾਰੀ ਡਿਵੈਲਪਮੈਂਟ ਕਰਾਈ ਤੁਹਾਡੇ ਸਾਹਮਣੇ ਤੇ ਮੈਂ ਦੱਸਿਆ ਉਹਨੇ। ਇਹਨਾਂ ਕੋਲ ਕਾਗਜ਼ ਕਿੱਥੇ ਹੈ? ਇਹ ਪੰਜ ਸਾਲ ਕਾਂਗਰਸ ਰਹੀ। ਔਜਲਾ ਜੀ ਕਾਗਜ਼ ਜਾਰੀ ਕਰਨ, ਸਾਂਸਦ ਨੇ ਸਾਡੇ, ਔਰ ਜਿਹੜੇ ਉਹ ਧਾਲੀਵਾਲ ਸਾਹਿਬ ਨੇ, ਤੁਸੀਂ ਡਿਮਾਂਡ ਕਰੋ ਨਾ ਕਿ ਤੁਸੀਂ ਵਿਕਾਸ ਪੱਤਰ ਜਾਰੀ ਕਰੋ, ਉੱਥੇ ਮੋਦੀ ਜੀ ਨੂੰ ਨਜ਼ਰ ਆਣਗੇ ਇਹਨਾਂ ਦੇ ਵਿਕਾਸ ਪੱਤਰ ਤੁਹਾਨੂੰ। ਇਹ ਨਜ਼ਰ ਨਹੀਂ ਆਣਗੇ, ਨਾ ਭਗਵੰਤ ਮਾਨ ਜੀ ਆਣਗੇ, ਨਾ ਤੁਹਾਨੂੰ ਨਜ਼ਰ ਆਣਗੇ ਇਹ ਕਾਂਗਰਸ ਦੇ ਲੋਕ। Thank you.